ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਡੇਰਾ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਸਕਦੀ ਆ ਜੇਕਰ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਜਾਂਦਾ। ਤਾਂ ਹੁਣ ਡੇਰਾ ਮੁਖੀ ਰਾਮ ਰਹੀਮ ਦੀ ਸਜ਼ਾ ਨੂੰ ਚੁਣੌਤੀ ਦਿੱਤੀ ਗਈ ਆ। ਦਰਅਸਲ ਛਤਰਪਤੀ ਰਾਮਚੰਦਰ ਜੋ ਇੱਕ ਪੱਤਰਕਾਰ ਸੀ, ਉਸ ਦਾ ਕਤਲ ਹੁੰਦਾ। ਉਸ ਕਤਲ ਮਾਮਲੇ ਦੇ ਵਿੱਚ ਹੁਣ ਕੋਰਟ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਦੇ ਵਕੀਲਾਂ ਦੇ ਵੱਲੋਂ ਮੁੜ ਤੋਂ ਜਾਂਚ ਕਰਨ ਦੇ ਲਈ ਇੱਕ ਪਟੀਸ਼ਨ ਦਾਇਰ ਕੀਤੀ ਆ। ਦਰਅਸਲ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਦੇ ਵਕੀਲਾਂ ਦੇ ਵੱਲੋਂ ਇਸ ਕਤਲ ਕਾਂਡ ਦੇ ਨਾਲ ਜੁੜੀ ਹੋਈ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੀ ਜਾਂਚ ਤੇ ਵੱਡੇ ਸਵਾਲ ਖੜੇ ਕੀਤੇ ਨੇ ਕਿ ਜੋ ਐਫ ਐਸ ਐਲ ਯਾਨੀ ਕਿ ਫੋਰੈਂਸਿਕ ਸਾਇੰਸ ਲੈਬੋਰੇਟਰੀ ਆ, ਜਿਸ ਦੇ ਵਿੱਚ ਜਾਂਚ ਕੀਤੀ ਗਈ ਹੈ, ਉਸ ਦੇ ਉੱਤੇ ਸਵਾਲ ਕਿਉਂ ਖੜੇ ਕੀਤੇ ਨੇ? ਕਿਉਂਕਿ ਵਕੀਲਾਂ ਦਾ ਕਹਿਣਾ ਆ ਕਿ ਜੋ ਜਾਂਚ ਹੋਈ ਆ, ਜੋ ਗੋਲੀ ਸੀ ਉਸ ਨੂੰ ਸੀਲਬੰਦ ਦੱਸਿਆ ਗਿਆ, ਤੇ ਜੋ ਗੋਲੀ ਚੱਲੀ ਸੀ ਉਸ ਦੀ ਐਫ ਐਸ ਐਲ ਜਾਂਚ ਹੋਣ ਦੀ ਪ੍ਰਕਿਰਿਆ ਸਾਡੇ ਕਹਿੰਦੇ ਸਮਝ ਤੋਂ ਬਾਹਰ ਹੈ। ਤਾਂ ਜੋ ਗੋਲੀ ਚੱਲੀ ਸੀ, ਜਿਸ ਗੋਲੀ ਦੇ ਨਾਲ ਕਹਿੰਦੇ ਕਤਲ ਦੱਸਿਆ ਜਾ ਰਿਹਾ ਕਿ ਹੋਇਆ, ਉਹ ਗੋਲੀ ਸੀਲਬੰਦ ਦੱਸੀ ਜਾ ਰਹੀ ਹੈ। ਵਕੀਲਾਂ ਨੇ ਦੱਸਿਆ ਕਿ ਬਾਈ ਨਵੰਬਰ ਦੋ ਹਜ਼ਾਰ ਦੋ ਨੂੰ ਦਿੱਲੀ ਦੇ ਏਮਜ਼ ਦੇ ਵਿੱਚ ਪੋਸਟਮਾਰਟਮ ਦੌਰਾਨ ਜੋ ਗੋਲੀ ਬਰਾਮਦ ਹੋਈ ਸੀ, ਉਸ ਨੂੰ ਇੱਕ ਪਲਾਸਟਿਕ ਦੇ ਡੱਬੇ ਦੇ ਵਿੱਚ ਰੱਖਿਆ ਗਿਆ ਸੀ। ਤਾਂ ਉਹ ਜਿਹੜੀ ਆ ਸੀਲਬੰਦ ਗੋਲੀ ਦੱਸੀ ਜਾ ਰਹੀ ਆ, ਜੋ ਗੋਲੀ ਸੀ ਸੀਲਬੰਦ ਦੱਸੀ ਜਾ ਰਿਹਾ, ਪਰ ਇਹ ਸਾਡੀ ਜਾਂਚ ਤੋਂ, ਇਹ ਪ੍ਰਕਿਰਿਆ ਸਾਡੀ ਜਾਂਚ ਤੋਂ ਪਰੇ ਆ, ਵਕੀਲ ਇਹ ਗੱਲ ਕਹਿ ਰਹੇ ਨੇ। ਤਾਂ ਮੁੜ ਤੋਂ ਹੁਣ ਜਿਹੜੀ ਆ ਦੁਬਾਰਾ ਤੋਂ ਇਸ ਮਾਮਲੇ ਦੇ ਵਿੱਚ ਜਾਂਚ ਹੋ ਸਕਦੀ ਆ। ਤਾਂ ਰਾਮ ਰਹੀਮ ਡੇਰਾ ਮੁਖੀ ਜੋ ਕਿ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਉਮਰ ਕੈਦ ਕੱਟ ਰਹੇ ਨੇ, ਹਾਲਾਂਕਿ ਸਾਧਵੀਆਂ ਦੇ ਨਾਲ ਜਬਰ ਜਨਾਹ ਮਾਮਲਾ ਵੀ ਉਸ ਦੇ ਉੱਤੇ ਦਰਜ ਸੀ, ਉਸ ਮਾਮਲੇ ਦੇ ਵਿੱਚ ਵੀ ਸਜ਼ਾ ਕੱਟ ਰਹੇ ਨੇ, ਪਰ ਜੋ ਇੱਕ ਪੱਤਰਕਾਰ ਦਾ ਕਤਲ ਹੁੰਦਾ, ਉਸ ਪੱਤਰਕਾਰ ਦੇ ਕਤਲ ਮਾਮਲੇ ਦੇ ਵਿੱਚ ਹੁਣ ਡੇਰਾ ਮੁਖੀ ਰਾਮ ਰਹੀਮ ਨੂੰ ਕੋਈ ਵੱਡੀ ਰਾਹਤ ਮਿਲ ਸਕਦੀ ਆ। ਹਾਲਾਂਕਿ ਡੇਰਾ ਮੁਖੀ ਰਾਮ ਰਹੀਮ ਹਰ ਵਾਰ ਕਦੇ ਤੀਹ ਦਿਨ ਦੀ, ਕਦੇ ਚਾਲੀ ਦਿਨ ਦੀ ਫਰਲੋ ਦੇ ਉੱਤੇ ਆਂਦਾ, ਪਰ ਹੁਣ ਉਮਰ ਕੈਦ ਨੂੰ ਚੁਣੌਤੀ, ਉਮਰ ਕੈਦ ਦੀ ਸਜ਼ਾ ਨੂੰ ਚੁਣੌਤੀ ਦਿੱਤੀ ਆ ਹਾਈ ਕੋਰਟ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਦੇ ਵੱਲੋਂ ਰਾਮਚੰਦਰ ਛਤਰਪਤੀ ਕਤਲ ਮਾਮਲੇ ਦੇ ਵਿੱਚ। ਤਾਂ ਕੀ ਰਾਮ ਰਹੀਮ ਨੂੰ ਇਹ ਜਿਹੜੀ ਆ ਚੁਣੌਤੀ ਕੋਈ ਰਾਹਤ ਦੇਵੇਗੀ? ਕਿ ਡੇਰਾ ਸਮਰਥਕਾਂ ਨੂੰ ਇਹ ਚੁਣੌਤੀ ਕੋਈ ਰਾਹਤ ਦੇਵੇਗੀ? ਕੀ ਜਿਹੜਾ ਹਾਈ ਕੋਰਟ ਆ ਡੇਰਾ ਮੁਖੀ ਰਾਮ ਰਹੀਮ ਦੇ ਹੱਕ ਦੇ ਵਿੱਚ ਕੋਈ ਫੈਸਲਾ ਸੁਣਾਉਂਦਾ? ਕਿਉਂਕਿ ਇੱਕ ਤਾਂ ਸਾਧਵੀਆਂ ਦੇ ਨਾਲ ਜਬਰ ਜਨਾਹ ਕਰਨ ਮਾਮਲੇ ਦੇ ਵਿੱਚ ਡੇਰਾ ਮੁਖੀ ਸਜ਼ਾ ਕੱਟ ਰਹੇ ਨੇ, ਦੂਜੇ ਪਾਸੇ ਰਾਮਚੰਦਰ ਛਤਰਪਤੀ ਮਾਮਲੇ ਦੇ ਵਿੱਚ ਵੀ ਸਜ਼ਾ ਕੱਟ ਰਹੇ ਨੇ, ਤੇ ਉਮਰ ਕੈਦ ਦੀ ਸਜ਼ਾ ਜੋ ਡੇਰਾ ਮੁਖੀ ਨੂੰ ਹੋਈ ਆ, ਉਸ ਉਮਰ ਕੈਦ ਦੀ ਸਜ਼ਾ ਨੂੰ ਹੁਣ ਚੁਣੌਤੀ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਆ। ਤਾਂ ਹੁਣ ਹਾਈ ਕੋਰਟ ਕਿਸ ਤਰੀਕੇ ਦੇ ਨਾਲ ਫੈਸਲਾ ਸੁਣਾਉਂਦਾ, ਹਾਈ ਕੋਰਟ ਰਾਮ ਰਹੀਮ ਨੂੰ ਕੋਈ ਰਾਹਤ ਦਿੰਦਾ, ਡੇਰਾ ਸਮਰਥਕਾਂ ਨੂੰ ਰਾਹਤ ਦਿੰਦਾ, ਇਹਦਾ ਦੇਖਣ ਵਾਲੀ ਗੱਲ ਹੈ। ਪਰ ਡੇਰਾ ਮੁਖੀ ਰਾਮ ਰਹੀਮ ਲਗਾਤਾਰ ਚਰਚਾ ਦੇ ਵਿੱਚ ਇਸ ਕਰਕੇ ਜ਼ਰੂਰ ਆਉਂਦੇ ਨੇ ਕਿ ਜਦੋਂ ਵੀ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲਣੀ ਹੁੰਦੀ ਆ ਜਾਂ ਪੈਰੋਲ ਲੈਣੀ ਹੁੰਦੀ ਆ, ਲੈ ਲੈਂਦੇ ਨੇ, ਫਰਲੋ ਮਿਲ ਜਾਂਦੀ ਆ, ਪਰ ਦੂਜੇ ਪਾਸੇ ਬੰਦੀ ਸਿੰਘ ਨੇ ਜਿਹੜੇ ਉਹਨਾਂ ਨੂੰ ਕੋਈ ਅਜਿਹਾ ਅਜਿਹੀ ਸਹੂਲਤ ਨਹੀਂ ਦਿੱਤੀ ਜਾਂਦੀ। ਹਾਲਾਂਕਿ ਹਰ ਇੱਕ ਕੈਦੀ ਦਾ ਅਧਿਕਾਰ ਹੁੰਦਾ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ, ਕਿ ਉਸ ਨੂੰ ਫਰਲੋ ਦਿੱਤੀ ਜਾਵੇ, ਪਰ ਬੰਦੀ ਸਿੰਘਾਂ ਨੂੰ ਨਾ ਪੈਰੋਲ ਮਿਲਦੀ ਆ ਨਾ ਫਰਲੋ ਮਿਲਦੀ ਆ। ਡੇਰਾ ਮੁਖੀ ਰਾਮ ਰਹੀਮ ਜਦੋਂ ਵੀ ਚਾਹੁੰਦੇ ਨੇ ਤੀਹ ਦਿਨ ਦੀ ਫਰਲੋ, ਤੀਹ ਦਿਨ ਦੀ ਪੈਰੋਲ, ਚਾਲੀ ਦਿਨ ਦੀ ਪੈਰੋਲ ਉਹ ਲੈ ਲੈਂਦੇ ਨੇ। ਤਾਂ ਹੁਣ ਜਿਹੜੀ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਆ, ਅਪੀਲ ਦੀ ਸੁਣਵਾਈ ਤੋਂ ਦੌਰਾਨ ਬਚਾਅ ਪੱਖ ਦੇ ਵੱਲੋਂ ਅਦਾਲਤ ਅੱਗੇ ਕਾਨੂੰਨੀ ਸਵਾਲ ਖੜੇ ਕੀਤੇ ਨੇ ਤੇ ਮਾਮਲਾ ਇਹ ਮੁੜ ਚਰਚਾ ਦੇ ਵਿੱਚ ਆ ਚੁੱਕਿਆ। ਹੁਣ ਛਤਰਪਤੀ ਛਤਰਪਤੀ ਰਾਮਚੰਦਰ ਛਤਰਪਤੀ ਜਿਹੜਾ ਆ ਉਸ ਦਾ ਕਤਲ ਹੁੰਦਾ ਪੱਤਰਕਾਰ ਦਾ, ਤੇ ਉਸ ਮਾਮਲੇ ਦੇ ਵਿੱਚ ਉਮਰ ਕੈਦ ਡੇਰਾ ਮੁਖੀ ਕੱਟ ਰਿਹਾ। ਤਾਂ ਹੁਣ ਕੀ ਕੋਰਟ ਕੋਈ ਅਹਿਮ ਫੈਸਲਾ ਸੁਣਾਉਂਦੇ ਨੇ, ਕੀ ਹਾਈ ਕੋਰਟ ਕੋਈ ਰਾਹਤ ਦਿੰਦਾ, ਇਹ ਦੇਖਣ ਵਾਲੀ ਗੱਲ ਆ। ਪਰ ਸੁਰਖੀਆਂ ਦੇ ਵਿੱਚ ਮੁੜ ਤੋਂ ਇਹ ਮਾਮਲਾ ਜ਼ਰੂਰ ਆ ਚੁੱਕਿਆ।